ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੜ੍ਹ ਮਾਰ ਪੀੜਤਾਂ ਨੂੰ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੜ੍ਹ ਪੀੜਤਾਂ ਨੂੰ ਜਲਦੀ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਹੜ੍ਹ ਪੀੜਤਾਂ ਨੂੰ ਜਲਦੀ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੜ੍ਹ ਪੀੜਤਾਂ ਨੂੰ ਜਲਦੀ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਮਕਸਦ ਨੂੰ ਲੈ ਕੇ ਜਿਹੜਾ ਮੰਗ ਪੱਤਰ ਦਿੱਤਾ ਗਿਆ?
ਅੱਜ ਜੋ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਹੈ, ਬਹੁਤ ਵੱਡੀ ਪੱਧਰ ਤੇ ਲੋਕਾਂ ਦਾ ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਇੱਥੇ ਸਾਡਾ ਮੁੱਖ ਮੰਤਰੀ ਤਾਮਿਲਨਾਡੂ ਦੇ ਦੂਜੇ ਸੂਬਿਆਂ ਦੇ ਵਿੱਚ ਤੁਰਿਆ ਫਿਰਦਾ ਸੀਗਾ ਤੇ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਬੱਕਰੀ ਦਾ, ਮੁਰਗੀ ਦਾ ਜਿਹੜਾ ਮੁਆਵਜ਼ਾ ਦੇਊਂਗਾ, ਤੇ ਐਤਕੀ ਕੀ ਸ਼ੋਸ਼ਾ ਛੱਡ ਕੇ ਗਿਆ? ਕਹਿੰਦਾ ਜੀ ਮੇਰਾ ਹੈਲੀਕਾਪਟਰ ਦਾਨ ਕਰਤਾ ਇਹਨਾਂ ਨੂੰ ਹੜ੍ਹ ਪੀੜਤਾਂ ਵਾਸਤੇ। ਉਹ ਭਾਇਆ ਮਾਨਸਾ, ਹੈਲੀਕਾਪਟਰ ਨੇ ਕੀ ਕਰਨਾ ਉੱਥੇ? ਕੁਛ ਉਹਨਾਂ ਨੂੰ ਦੇ ਕੇ ਵੀ ਆ। ਸਾਰੀਆਂ ਸਿਆਸੀ ਪਾਰਟੀਆਂ, ਪ੍ਰਤਾਪ ਸਿੰਘ ਬਾਜਵਾ ਗਿਆ ਸੀ, ਇੱਕ ਹੋਰ ਘੜੂਕਾ ਜਿਹਾ ਲੈ ਕੇ। ਉਹ ਜਦੋਂ ਐਡੀ ਵੱਡੀ ਸੁਵਿਧਾ ਤੁਹਾਡੇ ਕੋਲੇ ਆ ਵੀ ਉਹ 100 ਫੁੱਟ ਪਾਣੀ ਦੇ ਵਿੱਚ ਵੀ ਜਾ ਸਕਦੀ ਹੈ, ਫਿਰ ਲੋਕਾਂ ਦੇ ਘਰਾਂ ਜਾ ਕੇ ਰਾਸ਼ਨ ਪਹੁੰਚਦਾ ਕਰੋ ਤੁਸੀਂ। ਹੈਲੀਕਾਪਟਰਾਂ ਦੇ ਉੱਪਰੋਂ ਰਾਸ਼ਨ ਸਿੱਟਣ ਨਾਲ ਲੋਕਾਂ ਦਾ ਢਿੱਡ ਨਹੀਂ ਭਰਨਾਗਾ। ਅਸੀਂ ਉਹ ਜਿਹੜੀ ਮੁਆਵਜ਼ਾ ਨੀਤੀ ਬਦਲਣ ਦੇ ਮਾਰੇ ਅੱਜ ਮੰਗ ਪੱਤਰ ਦੇ ਰਹੇ ਹਾਂ ਕਿ ਜਿਨ੍ਹਾਂ ਦਾ 100% ਨੁਕਸਾਨ ਹੋਇਆ, ਘੱਟੋ ਘੱਟ 50,000 ਰੁਪਈਆ ਉਹਨਾਂ ਨੂੰ, ਜਿਹੜਾ ਮਜ਼ਦੂਰਾਂ ਦਾ ਨੁਕਸਾਨ ਹੋਇਆ, ਮਜ਼ਦੂਰਾਂ ਨੂੰ 25,000 ਰੁਪਈਆ ਹਰੇਕ ਪਰਿਵਾਰ ਨੂੰ ਮਿਲਣਾ ਚਾਹੀਦਾ। ਪਸ਼ੂ ਦਾ ਜੇ ਕਿਸੇ ਦਾ ਮਰਿਆ, ਉਹਨੂੰ 50,000 ਤੋਂ ਲੈ ਕੇ ਲੱਖ ਰੁਪਈਏ ਤੱਕ, ਛੋਟਾ ਮਰਿਆ, ਵੱਡਾ ਮਰਿਆ, ਉਸ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਹ ਮੁਆਵਜ਼ਾ ਨੀਤੀ ਬਦਲਣ ਵਾਸਤੇ ਤੇ ਜਿਹੜਾ ਪਾਣੀਆਂ ਦਾ ਮੁੱਦਾ ਰਿਪੇਰੀਅਨ ਕਾਨੂੰਨ ਰਾਹੀਂ ਹੱਲ ਹੋਣਾ ਚਾਹੀਦਾ। ਇਹ ਬਹੁਤ ਲੰਮੇ ਸਮੇਂ ਤੋਂ ਅਸੀਂ ਇਹ ਕਹਿ ਰਹੇ ਹਾਂ ਕਿ ਹੁਣ ਤੁਸੀਂ ਨਹਿਰਾਂ ਸੂਏ ਸਾਰੀਆਂ ਬੰਦ ਕਰ ਛੱਡੀਆਂ, ਕਿਸੇ ਨਹਿਰ ਸੂਏ 'ਚ ਪਾਣੀ ਨਹੀਂ ਗਾ। ਤੇ ਅਸੀਂ ਕਹਿੰਦੇ ਵੀ ਜੇ ਮਾਰ ਸਾਡਾ ਸੂਬਾ ਝੱਲਦਾ, ਪਾਣੀਆਂ ਦੀ ਹੜ੍ਹਾਂ ਦੀ ਮਾਰ ਸਾਡਾ ਸੂਬਾ ਝੱਲਦਾ, ਤੇ ਪਾਣੀਆਂ ਦਾ ਹੱਕ ਵੀ ਜਿਹੜਾ ਪੰਜਾਬ ਨੂੰ ਪੂਰਾ ਮਿਲਣਾ ਚਾਹੀਦਾ। ਇਹਨਾਂ ਮੰਗਾਂ ਮਸਲਿਆਂ ਨੂੰ ਲੈ ਕੇ ਫੇਰ ਹਰੇਕ ਮੋਘੇ ਦੇ ਉੱਤੇ ਰੀਚਾਰਜ ਪੁਆਇੰਟ ਬਣਨੇ ਚਾਹੀਦੇ ਆ। ਖੇਤ ਦਾ ਪਾਣੀ ਖੇਤ ਤੱਕ, ਖੇਤਾਂ ਦਾ ਮਿੱਟੀ ਖੇਤ ਤੱਕ, ਘਰਾਂ ਦਾ ਪਾਣੀ, ਪਿੰਡਾਂ ਦਾ ਪਾਣੀ ਪਿੰਡ 'ਚ, ਪਿੰਡ ਦੀ ਮਿੱਟੀ ਪਿੰਡ 'ਚ। ਉਸ ਹਿਸਾਬ ਨਾਲ ਇਹ ਜਿਹੜੇ ਪਲਾਨ ਬਣਾਉਣੇ ਚਾਹੀਦੇ ਆ ਕਿ ਮੋਘਿਆਂ ਦੇ ਕੋਲੇ ਖੇਤਾਂ ਦੇ ਵਿੱਚ ਰੀਚਾਰਜ ਪੁਆਇੰਟ ਬਣੇ ਹੋਣ। ਆਹ ਤੁਸੀਂ ਡੀਸੀ ਦਫ਼ਤਰ ਹੀ ਲੈ ਲਓ ਕਿੰਨਾ ਆਪਣਾ, ਇਹਦਾ ਜਿਹੜਾ ਪਰਨਾਲਿਆਂ ਦਾ ਪਾਣੀ ਇਕੱਠਾ ਹੋ ਕੇ ਆਉਂਦਾ, ਉਹ ਰੀਚਾਰਜ ਪੁਆਇੰਟ ਬਣੇ ਹੋਣ, ਉਹ ਧਰਤੀ ਦੇ ਵਿੱਚ ਪਾਣੀ ਜਾਵੇ ਤੇ ਜਿਹੜਾ ਪਾਣੀ ਉਹ ਹੜ੍ਹਾਂ ਦੇ ਰੂਪ ਵਿੱਚ ਮਾਰ ਨਾ ਕਰੇ। ਇਹਨਾਂ ਮੰਗਾਂ ਮਸਲਿਆਂ ਨੂੰ ਲੈ ਕੇ ਅੱਜ ਅਸੀਂ ਆਹ ਮੰਗ ਪੱਤਰ ਦੇਣ ਆਏ ਹਾਂ ਤੇ ਤੁਸੀਂ ਮੀਡੀਆ ਨੇ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ ਤੇ ਹੜ੍ਹ ਆਏ ਹੋਏ ਨੇ, ਲੋਕਾਂ ਦੇ ਘਰਾਂ ਦਾ, ਪਸ਼ੂਆਂ ਦਾ, ਫਸਲਾਂ ਦਾ ਤੇ ਨੁਕਸਾਨ ਹੋ ਰਿਹਾ, ਉਹਦੇ ਨੁਕਸਾਨ ਦੇ ਮੁਆਵਜ਼ੇ ਵਾਸਤੇ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿੰਨਾ ਜਿੰਨਾ ਲੋਕਾਂ ਦਾ ਨੁਕਸਾਨ ਹੋਇਆ ਵੀ ਸਰਕਾਰ ਉਹਦੇ ਹਿਸਾਬ ਨਾਲ ਲੋਕਾਂ ਦੇ ਨਾਲ ਇੱਕ ਕੋਝਾ ਮਜ਼ਾਕ ਕਰਨ ਲੱਗੀ ਹੋਈ ਆ। ਕੋਈ ਮੁਆਵਜ਼ੇ ਦੀ ਕੋਈ ਠੋਸ ਨੀਤੀ ਨਹੀਂ ਬਣਾਈ ਗਈ ਗੀ। ਇੱਕ ਜਿਸ ਤਰ੍ਹਾਂ ਲੋਕਾਂ ਦੇ ਜਿਹਦਾ ਹੁਣ ਪੂਰੀ ਫਸਲ ਦਾ ਨੁਕਸਾਨ ਹੋ ਗਿਆ, 100% ਨੁਕਸਾਨ ਹੋ ਗਿਆ, ਤੇ ਉਹਦੇ ਨਾਲ ਵੀ ਸਰਕਾਰ ਜਿਹੜੀ ਹਜੇ ਮਜ਼ਾਕ ਕਰਨ ਵਾਲੇ ਪਾਸੇ ਲੱਗੀ ਹੋਈ ਆ। ਇਹ ਕਹਿ ਦਿੰਦਾ ਭਗਵੰਤ ਮਾਨ ਮੁੱਖ ਮੰਤਰੀ ਸਾਡਾ ਵੀ ਕੋਈ ਨਾ ਅਸੀਂ ਗਰਦੌਰੀਆਂ ਕਰਾਉਣੇ ਆ, ਪਟਵਾਰੀਆਂ ਨੂੰ ਕਹਿਤਾ, ਤਹਿਸੀਲਦਾਰਾਂ ਨੂੰ ਕਹਿਤਾ, ਜਦੋਂ ਕਿ ਸਾਰੇ ਦੇ ਸਾਰੇ ਪਿੰਡ ਡੁੱਬ ਗਏ ਆ। ਉੱਥੇ ਤਾਂ ਚੁੱਪ ਕਰਕੇ ਜਿਹੜਾ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਹੈ ਜਿਹੜੀ ਤੁਰੰਤ ਦੇਣੀ ਚਾਹੀਦੀ ਆ, ਤਾਂ ਜੋ ਲੋਕ ਆਪਦਾ ਸਹੀ ਢੰਗ ਨਾਲ ਗੁਜ਼ਾਰਾ ਕਰ ਸਕਣ। ਬਹੁਤ ਸਾਰੇ ਲੋਕਾਂ ਦੇ ਪਸ਼ੂ ਆ ਜਿਹੜੇ ਉਹ ਹੜ੍ਹ ਦੇ ਵਿੱਚ ਵਹਿ ਚੁੱਕੇ ਨੇ, ਬਹੁਤ ਸਾਰੇ ਲੋਕਾਂ ਦੇ ਘਰ-ਬਾਰ ਡਿੱਗ ਰਹੇ ਨੇ। ਇੱਥੇ ਇਕੱਲੇ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਹਰ ਵਰਗ ਦਾ ਨੁਕਸਾਨ ਜਿਹੜਾ ਉਹ ਹੜ੍ਹ ਨੇ ਕੀਤਾ ਹੋਇਆ ਤੇ ਹਰੇਕ ਨੂੰ ਹੀ ਜਿਹੜਾ ਉਹਦਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਣਾ ਚਾਹੀਦਾ। ਅਸੀਂ ਡੀਸੀ ਸਾਹਿਬ ਰਾਹੀਂ ਅੱਜ ਸਰਕਾਰ ਨੂੰ ਅਪੀਲ ਕਰਨ ਵਾਸਤੇ ਆਏ ਹਾਂ, ਜੇਕਰ ਜਲਦ ਇਹਦਾ ਕੋਈ ਹੱਲ ਨਹੀਂ ਕੀਤਾ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ, ਉੱਥੇ ਨਾਲ ਸਰਕਾਰ ਦੇ ਖਿਲਾਫ ਵੀ ਜਿਹੜਾ ਉਹ ਸੰਘਰਸ਼ ਸ਼ੁਰੂ ਕਰਾਂਗੇ।